ਸ਼ਿਵਲਿੰਗ ਤੋਂ ਚਾਂਦੀ ਨੂੰ ਚੋਰੀ ਕਰਨ ਵਾਲੇ ਦੋ ਚੋਰਾਂ ਨੂੰ ਸਮਰਾਲਾ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ ਚੋਰੀ ਕੀਤੀ ਚਾਂਦੀ ਵੀ ਪੁਲਿਸ ਵੱਲੋਂ ਬਰਾਮਦ ਕਰ ਲਈ ਗਈ ਹੈ ਦੱਸ ਦਿੰਦੇ ਕਿ ਬੀਤੇ 2 ਦਿਨ ਪਹਿਲਾਂ ਸਮਰਾਲਾ ਦੇ ਡੱਬੀ ਬਾਜ਼ਾਰ ਦੇ ਪ੍ਰਾਚੀਨ ਸ਼ਿਵ ਮੰਦਿਰ ਚ ਅਣਪਛਾਤੇ ਚੋਰਾਂ ਨੇ ਸ਼ਿਵਲਿੰਗ ਉੱਤੇ ਲੱਗੀ 1 ਪੌਣਾ ਕਿਲੋ ਚਾਂਦੀ ਚੋਰੀ ਕਰ ਲਈ ਸੀ ਸਮਰਾਲਾ ਪੁਲਿਸ ਨੇ ਮੁਸਤਦੀ ਦਿਖਾਉਂਦਿਆਂ ਹੋਇਆਂ ਇਹਨਾਂ ਦੋਨੇ ਚੋਰਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ ਡੀਐਸਪੀ ਤਰਲੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਰਾਹੀਂ ਇਸ ਪੂਰੇ ਮਾਮਲੇ ਨੂੰ ਬਿਆਨ ਕੀਤਾ ਹੈ ਨਾ ਕਿ ਹੈ ਕਿ ਬਿਤੇ 2 ਦਿਨ ਪਹਿਲਾਂ ਪਛਾਤੇ ਚੋਰਾਂ ਨੇ ਸ਼ਿਵਲਿੰਗ ਉਤੇ ਲੱਗੀ ਹੋਈ ਚਾਂਦੀ ਦੇ ਪਤਰੇ ਨੂੰ ਚੋਰੀ ਕਰ ਲਿਆ ਸੀ ਜ ਜਿਸ ਦੀ ਕੀਮਤ 80000 ਰੁਪਏ ਤੱਕ ਦੀ ਦੱਸੀ ਜਾ ਰਹੀ ਹੈ ਇਸ ਬਾਬਤ ਹੋਰ ਜਾਣਕਾਰੀ ਸਾਂਝੇ ਕਰਨ ਦੌਰਾਨ ਪੁਲਿਸ ਵੱਲੋਂ ਇਹ ਵੀ ਦੱਸਿਆ ਗਿਆ ਕਿ ਦੋਨੇ ਮੁਲਜ਼ਮਾਂ ਉੱਤੇ ਪਹਿਲਾਂ ਵੀ ਚੋਰੀ ਦੇ ਮਾਮਲੇ ਦਰਜ ਨੇ ਸਰਫੇਸ ਅਫੀਸਰ ਲਗਾ ਇਨਫਲੈਟ ਵਿਦੇਸ਼ੀਅਤ 24 ਨੂੰ ਲੱਭੀ ਵਜਾਰ ਦੇ ਵਿੱਚ ਸ੍ਰੀ ਰਮੇਸ਼ਵਰ ਮਹਾਦੇਵ ਮੰਦਿਰ ਦੇ ਵਿੱਚ ਜਿਹੜੀ ਮਾ ਚੌਰੀ ਬੋਲੇ ਸ਼ਕਰੀ ਦੀ ਮੂਰਤੀ ਦੇ ਤੇ ਚਾਂਦੀ ਦੀ ਜਿਹੜੀ ਵਰਕ ਸੀ ਉਹ ਚੋਰੀ ਹੋ ਗਿਆ ਸੀ ਇਹਦੇ ਸੰਬੰਧੀ ਪੰਡਤ ਧਰਿੰਦਰ ਜੀ ਨੇ ਸਾਡੇ ਕੋਲ ਜਿਹੜੀ ਐਫਆਈਆ ਦਰਜ ਕਰਾਈ ਸੀ ਤੇ ਉਹਦੇ ਰਿਗਾਰਡਿੰਗ ਜਦੋਂ ਦੀ ਕੇਸ ਦੀ ਸੈਂਸਿਟੀਵਿਟੀ ਦੇਖਦੇ ਹੋਏ ਸਾਡੇ ਮਾਨਯੋਗ ਐਸਐਸਪੀ શ્રી ਅਸ਼wini ਘਟਿਆਲ ਆਈਪੀਐਸ ਉਹਨਾਂ ਦੇ ਦੇ ਚਾਹੇ ਨਿਰਦੇਸ਼ਾਂ ਦਾ ਉਹ ਇਮੀਡੀਏਟਲੀ ਤਿੰਨ ਪਾਰਟੀਆਂ ਮੌਕੇ ਤੇ ਬਣਾ ਦਿੱਤੀ ਗਈ ਸੀ ਇਹਨੂੰ ਟੈਕਨੀਕਲੀ ਤੇ ਹਿਊਮਨ ਇੰਟੈਲੀਜੈਂਸੀ ਦੇ ਜ਼ਰੀਏ ਜਿਹੜੇ ਆ ਅਸੀਂ ਦੋ ਮੁੱਲਿਆਂ ਕਾਬੂ ਕੀਤੇ ਆ ਇੱਕ ਗੁਰਜੀਤ ਸਿੰਘ ਦੇ ਲਈ ਜਗੀ ਇਹ ਹੰਟਾਲਾ ਪਿੰਡ ਦਾ ਹੈ ਜਿਹਦੇ ਆਲਰੇਡੀ ਦੋ ਚੋਰੀ ਦੇ ਪਹਿਲਾਂ ਵੀ ਪਰਚੇ ਦਰਜ ਨੇ ਦੂਸਰਾ ਗੁਰਜੀਤ ਸਿੰਘ ਜਿਹੜਾ ਇਹ ਖੰਨੇ ਗੱਲਾਂ ਲਈ ਛੱਪੀ ਦਾ ਰਹਿਣ ਵਾਲਾ ਹੈ ਇਹ ਦੋ ਬੰਦੇ ਅਰੈਸਟ ਕਰਕੇ ਜਿਹੜੀ ਇਹਨਾਂ ਨਾਲ ਮੂਰਤੀ ਸ਼੍ਰੀ ਜੀ ਪੋਲੇ ਸ਼ੰਕਰ ਦੀ ਮੂਰਤੀ ਤੋਂ ਸੋ ਆਜ ਆਪਣੇ ਚਾਂਦੀ ਦੀ ਜਿਹੜੇ ਆ ਪੱਥਰੀ ਚੋਰੀ ਕੀਤੀ ਸੀ ਉਹ ਇਹਨਾਂ ਕੋਲੋਂ ਬਰਾਮਦ ਕਰ ਲਏ ਆ ਜਿਹੜੀ ਇਸ ਮਾਰਦਾਤ ਨੂੰ 24 ਘੰਟਿਆਂ ਦੇ ਵਿੱਚ ਵਿੱਚ ਕੀ ਟੈਸਟ ਕਰ ਲੈਗੇ ਕਿੰਨੇ ਚਾਂਦੀ ਸੀ ਵੀ ਇਹ ਲੇ ਟਾਂਬੇ ਇੰਨੀ ਕੁ ਕਵਾਂਟੀਟੀ ਸੀ ਜੀ ਇਹ ਅਪ੍ਰੋਕਸੀਮੇਟ 1 ਕਿਜੀ ਦੇ ਲੱਗੇ ਸੀ ਇਹਨਾਂ ਦੇ ਕਿਤੇ ਵੇਚਣ ਦੀ ਕੋਸ਼ਿਸ਼ ਵੀ ਕੀਤੀ ਤੇ ਵੇਚਣ ਦੀ ਤਾਕ ਦੇ ਵਿੱਚ ਸੀ ਉਦੋਂ ਨੂੰ ਇਹ ਟਰੈਪ ਕੀਤਾ ਲਏ ਸਾਰੇ ਚੋਰੀਓ ਕਰਨਾ ਆਏ ਸੀ ਜਾਂ ਪਹਿਲਾਂ ਉੱਤੇ ਮੱਥਾ ਵਗੈਰਾ ਵੀ ਇਹਨਾਂ ਨੇ ਠੇਕਿਆ ਸੀ ਜੀ ਇਹਨਾਂ ਦੀ ਮੋਡ ਸਪਰੈਂਟ ਇਹ ਹੈ ਕਿ ਜਾਂਦੇ ਨੇ ਮੱਥਾ ਟੇਕਣ ਦੇ ਬਾਨੇ ਜਿੱਥੇ ਕੋਈ ਨਹੀਂ ਉਹ ਇਹਨਾਂ ਨੂੰ ਕੋ ਮਿਲਦਾ ਦੇ ਉੱਤੇ ਫੇ ਚੋਰੀ ਕਰ ਇਹਨੀਆਂ ਕੋਸ ਜਿੰਨੇ ਨੇ ਤੇ ਦੀ ਉਹ ਚਾਂਦੀ ਦੀ ਕੋਸਟ ਵੀ ਦੇਖ ਲਓ 80 8000 ਦੇ ਲੱਗੇ ਹੈਲੋ ਕੰਦੀ ਬਾਤ ਹੋਈ ਜੀ ਹਾਂ ਜੀ ਕੰਦੀ ਪਹਿਲਾਂ ਇਹ ਪਿੰਡੋਂ ਹੀ ਚੋਰੀ ਕੀਤੀ ਸੀ ਕੋਈ ਜਿਹੜਾ ਵਗਰਾ ਚੋਰੀ ਕਰ ਲਿਆ ਸੀ ਉਹ ਤੋਂ ਬਿਲਾਇਕ ਬਰਾਹੇ ਤੋਂ ਮੋਬਾਈਲ ਚੋਰੀ ਕੀਤਾ ਸੀ ਜਿਸ ਹੁੰਦੀ ਆਲਰੇਡੀ ਦੋ ਪਰਚੇ ਤੇ ਜਗਜੀਤ ਜਿਹੜਾ ਅੰਡਾਲਾ ਵਾਲਾ ਇਹਦੇ ਆਲਰੇਡੀ ਦਰਜ ਹੈ ਕਿੰਨੇ ਟਾਈਮ ਤੋਂ ਬਾਅਦ ਆਸਮਾਨ ਤੋਂ ਮਿਲਦਾ ਨਹੀਂ ਉਹ ਆਕਸੀਡਿਟੀ ਚੋਰੀ 10 ਸਵਾ 10 ਮਹੀਨੇ ਦੇ ਵਿੱਚ ਨਾ ਕੋਈ ਨਹੀਂ ਕਿ ਕਿ ਬੈਠੀ ਪੈਠੀ ਕਰ ਮੈਨੂੰ ਇਹ ਬੋਲ ਵੀ ਦਾ ਸਹੁੰ ਤੇ ਹੈ ਕਿ ਇਹਦਾ ਸਾਮਾਨ ਵਗੈਰਾ ਥੋੜਾ ਹੈ ਅਜੇ ਅਜੇ ਨਰ ਮਾਰ ਲਿਆ ਹੈ ਅੰਵੈਸਟੀ ਸਾਡੀ ਗੋਇੰਗ ਆਉਣਾ ਹੈ ਦੇਖੋ ਹੋਰ ਠਾਈ ਦੀ ਗੱਲ ਆਉਗੀ ਇਨਾਂ ਤੋਂ ਬਾਅਦ ਵੀ ਉਹ ਵੀ ਤੁਹਾਡਾ ਸ਼ੇਰ ਕੀ ਕੋਈ ਨਸ਼ਾ ਵੀ ਕਰਦੇ ਸੀ ਬੈ ਨਸ਼ੇ ਵਾਲੇ ਜੀ ਉਹਨੇ ਇਹਨਾਂ ਸੀਗਾ ਕੋਈ ਆਪਸ਼ਨਾਂ ਦੇ ਕਿ ਦੋਨੇ ਨਹੀਂ ਲੇ ਸੀ ਚੋਰੀ ਤੋਂ ਹੀ ਆਪਣਾ ਘਰ ਦਾ ਤੇ ਜਾ ਰਹੇ ਕਰਦੇ ਸੀ ਆਪਣਾ ਜਿਹੜੀ ਆਈ ਜਲਾਈ ਚੋਰੀ ਵਾਲੇ ਬਸ